ਮੰਮੀ ਨੂੰ ਹੁਣ ਫੇਰ ਨੀ ਮੇਰਾ ਕੰਮ ਦਿਖਣਾ, ਫੇਰ ਉਹ ਮਹਾਰਾਣੀ ਦਾ ਹੀ ਦਿਖਣਾ। ਜਿੰਨਾ ਮਰਜ਼ੀ ਇਹ ਘਰ ਚ ਖੱਪ ਦੋ, ਫੇਰ ਕਈ ਗੱਲਾਂ ਸੁਣਨ ਨੂੰ ਮਿਲਣੀਆਂ ਹੀ ਮਿਲਣੀਆਂ। ਵੇਖ ਲਾ, ਸਾਬੀ ਗੱਲਾਂ ਵਾਲਾ ਜਿਹੜਾ ਕਹਿੰਦਾ ਸੀ ਏਸੀ ਲੈ ਕੇ ਆਉਣਾ, ਮਹਾਰਾਣੀ ਕੱਲ ਕੱਪੜੇ ਬਣਾਉਣ ਗਈ ਤੇ ਏਸੀ ਵੀ ਚੁੱਕ ਲਿਆਈ। ਜੇ ਪੈਸੇ ਆਏ ਸੀ ਭਾਜੀ ਦੇ ਤੇ ਠਹਿਰ ਕੇ ਵੀ ਨਿਕਲ ਹੀ ਸਕਦੇ ਸੀ। ਮਨੇਰੇ ਚਲ ਗਈ ਕਢਾਉਣ। ਜਦੋਂ ਆ ਹੀ ਗਏ ਬਾਹਰੋਂ ਫਿਰ ਕਿਹੜੇ ਵਾਪਸ ਹੋ ਜਾਣੇ ਸੀ? ਰਹਿਣੇ ਤੇ ਇੱਥੇ ਹੀ ਅਕਾਊਂਟ 'ਚ ਹੀ ਨਾ। ਬਹਾਨਾ ਚਾਹੀਦਾ ਉਹਨੂੰ ਬਸ ਕੰਮ ਤੋਂ ਬਚਣ ਦਾ, ਘਰੋਂ ਬਾਹਰ ਜਾਣ ਦਾ।
ਹਾਂ, ਇੱਕ ਪਾਮੀ ਉਹ ਕਰਮਾਂ ਵਾਲੀ, ਕਿਤੇ ਇੱਕ ਬੂਟਾ ਲਾਉਂਦੀ ਤੇ ਕਈ ਉੱਗਦੇ। ਵੇਖ ਤੋਰੀਆਂ ਲਾਈਆਂ ਕਿੰਨੀਆਂ ਸੋਹਣੀਆਂ ਇਹਨੇ, ਹੈਂ, ਕਿਤੇ ਸੋਹਣੀਆਂ ਸੋਹਣੀਆਂ ਤੋਰੀਆਂ ਉੱਗੀਆਂ ਵਾ, ਕਿਤੇ ਕਿੰਨੀਆਂ ਲਾਈਆਂ। ਐਡੀ ਕਰਮਾਂ ਵਾਲੀ ਆਈ, ਕਿਤੇ ਹਰ ਭਰਿਆ ਹਰਿਆ ਕਰਤਾ ਵਾ ਇਹਨੇ ਤੇ ਕਿਤੇ, ਹੈਂ, ਕਿਤੇ ਵੇਖ ਤੋਰੀਆਂ ਹੀ ਤੋਰੀਆਂ ਲੱਗੀਆਂ ਵਾ, ਮਿਰਚਾਂ ਲੱਗੀਆਂ ਵਾ, ਆ ਵਾ ਕੱਦੂਆਂ ਦੀਆਂ ਵੱਲਾਂ ਵੇਖ ਕਿਸ ਤਰ੍ਹਾਂ, ਭਿੰਡੀਆਂ ਵੇਖ ਕਿੱਦਾਂ ਲਾਈਆਂ ਈ ਓ। ਕਿਤੇ ਬੜੀ ਕਰਮਾਂ ਵਾਲੀ ਆਈ, ਕਿਤੇ ਘਰ ਭਰ ਦਿੱਤਾ ਵਾ ਇਹਨੇ ਹਰ ਇੱਕ ਚੀਜ਼ ਦੇ ਨਾਲ। ਹੈਂ, ਕਿਤੇ ਆ ਵੇਖ ਭਿੰਡੀਆਂ, ਕਿਤੇ ਫਲੀਆਂ, ਹੈਂ, ਕਿਤੇ ਆ ਵੇਖ ਬਤਾਊਆਂ ਦੇ ਬੂਟੇ ਵੇ ਫਲੀਆਂ ਲੱਗੀਆਂ, ਕਹਿਰਾਂ ਦੀਆਂ ਫਲੀਆਂ ਲੱਗੀਆਂ। ਕਿਤੇ ਕਰਮਾਂ ਵਾਲੀ ਦਾ ਪੈਰ ਪਿਆ ਵਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ ਹੈਗੀ। ਇੱਕ ਆਹ ਜਿੱਲੀ ਉਹ ਕੋਈ ਕੰਮ ਨਹੀਂ ਕਰਦੀ, ਬਸ ਹੌਲੀ ਹੌਲੀ ਹੱਥ ਮਾਰਦੀ ਆ। ਬਸ ਏਦਾਂ ਹੀ, ਬਸ ਇੱਥੇ ਪੋਚਾ ਲਾਤਾ, ਉੱਥੇ ਝਾੜੂ ਮਾਰਤਾ, ਬਸ ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ। ਆਹ ਵੇਖ ਇੱਕ ਜਿੱਲੀ, ਆਹੋ ਟਾਈਮ ਨਾਲ ਕਰ ਲਿਆ ਕਰ, ਟਾਈਮ ਨਾਲ ਉੱਠਿਆ ਕਰ, ਟਾਈਮ ਨਾਲ ਝਾੜੂ ਲਾਇਆ ਕਰ, ਦੁਪਹਿਰ ਸਿਰ ਤੇ ਲੈਣ ਤੀ ਆ ਤੂੰ।
ਤੇ ਮੰਮੀ, ਕੱਲੀ ਜਾਣੀ ਨੇ ਤੇ ਕਰਨਾ ਵਾ, ਅੰਦਰੋਂ ਵੀ ਝਾੜ ਝੰਬੀ ਕੀਤੀ ਤੇ ਹੁਣ ਝਾੜੂ ਲਾਉਂਦੇ ਟਾਈਮ ਤੇ ਲੱਗ ਹੀ ਜਾਂਦਾ ਵਾ।
ਤੇ ਉਹ ਅੱਧੇ ਦਿਨ ਨਾ ਉੱਠਿਆ ਕਰ, ਠੰਡੇ ਠੰਡੇ ਉੱਠਿਆ ਕਰ, ਝਾੜੂ ਹੀ ਲਾਉਣਾ ਵਾ। ਹੁਣ ਵੀ ਤੇ ਧੁੱਪੇ ਲਾਉਣੀ ਡਈ, ਦੁਪਹਿਰ ਲੈ ਹੀ ਆਂਦੀ ਆ। ਉਹ ਠੰਡੇ ਠੰਡੇ ਝਾੜੂ ਲਾ ਲੈਂਦੀ, ਆਪਣਾ ਕੰਮ ਨਿਬੇੜ ਲੈਂਦੀ। ਜਿੱਲ ਪੂਣਾ ਛੱਡ ਦੇ, ਛੱਡ ਦੇ ਜਿੱਲ ਪੂਣਾ।
ਠੀਕ ਆ ਨਾ?
ਉੱਠੀ ਤੇ ਹੈਗੀ ਟਾਈਮ ਨਾਲ, ਮੇਰੇ ਤੋਂ ਬਾਅਦ ਤੇ ਦੀਦੀ ਉੱਠੇ, ਤੁਸੀਂ ਤੇ ਉਹਨਾਂ ਨੂੰ ਤਾਂ ਕਦੀ ਕਿਹਾ ਹੀ ਨਹੀਂ ਕੁਛ।
ਲੈ, ਉਹ ਕੱਲ ਕੱਪੜੇ ਲੈਣ ਗਈ ਸੀ, ਹੈਂ? ਕੱਪੜੇ ਲੈ ਕੇ ਆਈ ਆ, ਫਿਰ ਉਹ ਏਸੀ ਵੀ ਲੈ ਕੇ ਆਈ ਆ, ਹੈਂ? ਉਹਨੂੰ ਘਰ ਦੀਆਂ ਚੀਜ਼ਾਂ ਬਣਾਉਣ ਦਾ ਫਿਕਰ ਵਾ, ਤੇ ਤੂੰ ਕੰਮ ਹੀ ਕਰ ਲਿਆ ਕਰ ਟਾਈਮ ਨਾਲ, ਇੰਨਾ ਹੀ ਬੜਾ ਤੇਰਾ। ਉਹਨੂੰ ਹੀ ਸਾਰੇ ਫਿਕਰ ਵਾ, ਕੋਈ ਤੂੰ ਵੀ ਫਿਕਰ ਕਰ ਲਾ ਘਰ ਦਿਆਂ ਕੰਮਾਂ ਦਾ।
ਮੰਮੀ, ਉਹਦੇ ਕੋਲ ਤੇ ਪੈਸੇ ਹੈਗੇ, ਚਲੋ ਘਰ ਦੀ ਚੀਜ਼ ਲੈ ਵੀ ਆਊਗੀ ਤੇ ਮੈਂ ਕਿੱਥੋਂ ਬਣਾਉਣੀ ਘਰ ਦੀ ਚੀਜ਼?
ਤੇ ਤੂੰ ਵੀ ਆਪਣੇ ਘਰ ਵਾਲੇ ਨੂੰ ਸਮਝਾ ਨਾ ਥੋੜਾ ਬਹੁਤਾ, ਉਹਨੂੰ ਕਹਿ ਨਾ ਕੰਮ ਕਰ। ਜਨਾਨੀਆਂ ਬੜਾ ਕੁਛ ਬੰਦਿਆਂ ਨੂੰ ਕਰਵਾ ਲੈਂਦੀਆਂ ਵਾ, ਤੇ ਆ ਕੇ ਕੰਮ ਲੈ ਲਿਆ ਕਰ ਉਹਦੇ ਕੋਲੋਂ। ਉਹਨੂੰ ਕਹਿ ਵੇਖ ਲਾ ਲਾਗੇ, ਵੇਖ ਲਾ, ਅਕਲ ਕਰ ਲਾ ਲਾਗੇ ਹੀ। ਮੈਂ ਕਿੱਥੋਂ ਵਰਤਾਂ? ਮੈਂ ਥੋੜੇ ਤੁਹਾਨੂੰ ਦੇਣੇ ਆ। ਸਾਰੀ ਉਮਰ ਮੈਂ ਬੈਠੀ ਰਹਿਣਾ ਤੁਹਾਨੂੰ ਦੇਣ ਵਾਸਤੇ? ਆਪਣੀ ਜ਼ਿੰਮੇਵਾਰੀਆਂ ਆਪ ਹੀ ਚੁੱਕੋ। ਗਾੜੀ ਤੁਹਾਡੇ ਨਿਆਣੇ ਦੇ ਖਰਚੇ, ਤੁਹਾਡੇ ਆਪਣੇ ਖਰਚੇ, ਤੁਹਾਡੇ ਰਿਸ਼ਤੇਦਾਰਾਂ ਦੇ ਖਰਚੇ, ਉਹ ਤੁਸੀਂ ਕਿੱਥੋਂ ਕਰਨੇ ਆ?
ਮੈਂ ਤੇ ਕਿਤੇ ਜਾਂਦੀ ਵੀ ਨਹੀਂ ਇਸੇ ਦੁੱਖ ਦੀ ਮਾਰੀ ਕਿ ਮੈਨੂੰ ਤੁਹਾਡੇ ਕੋਲੋਂ ਪੈਸੇ ਮੰਗਣੇ ਪੈਣੇ ਤੇ ਤੁਸੀਂ ਮੈਨੂੰ ਗੱਲਾਂ ਅੱਗੋਂ ਸੁਣਾਉਂਦੇ ਜੇ।
ਤੇ ਮੈਂ ਕੀ ਕਰਾਂ ਫਿਰ? ਮੈਂ ਗੱਲਾਂ ਹੀ ਕਰਨੀਆਂ ਵਾ ਸਾਰੀ ਉਮਰ। ਮੈਂ ਤੁਹਾਡਾ ਠੇਕਾ ਥੋੜਾ ਲੈ ਛੱਡਣਾ ਤੁਹਾਨੂੰ ਪੈਸੇ ਦੇਣ ਦਾ।
ਜਿਹੜੀਆਂ ਤੁਸੀਂ ਗੱਲਾਂ ਮੈਨੂੰ ਸੁਣਾਉਂਦੇ, ਆਪਣੇ ਪੁੱਤ ਨੂੰ ਸੁਣਾਇਆ ਕਰੋ ਤੇ ਉਹ ਸਮਝ ਜੇ।
ਪੁੱਤ ਨੂੰ ਮੈਂ ਬਥੇਰਾ ਸਮਝਾਉਣੀ ਆ, ਤੇਰਾ ਵੀ ਫਰਜ਼ ਬਣਦਾ, ਤੁਹਾਡੀ ਜ਼ਿੰਮੇਵਾਰੀ ਆ। ਸਾਰੀ ਉਮਰ ਮਾਪਿਆਂ ਨੇ ਜ਼ਿੰਮੇਵਾਰੀ ਨਹੀਂ ਚੁੱਕੀ ਹੁੰਦੀ। ਕੰਮ ਕਰਿਆ ਕਰ ਟਾਈਮ ਦੇ ਨਾਲ। ਵੇਖ ਝਾੜੂ ਕਿੱਧਰ ਨੂੰ ਵੱਜਣ ਡਿਆ ਵਾ। ਵੇਖਾਂ, ਸੁੱਤਾ ਤਾਣੀ ਤਾਣ ਕੇ, ਅੱਧਾ ਦਿਨ ਆਇਆ ਵਾ। ਤੇਰੇ ਨਾਲ ਦੇ ਸਭ ਕੰਮਾਂ ਤੇ ਗਏ ਤੇ ਤੈਨੂੰ ਨਹੀਂ ਪਤਾ ਮੈਂ ਕੰਮ ਤੇ ਜਾਣਾ ਵਾ। ਉੱਠ ਜਾ, ਕਰ ਲਿਆ ਕਰ ਕੋਈ ਕੰਮ ਧੰਦਾ। ਖਾ ਪੀ ਕੇ ਲੇੜ ਕੇ ਸੌਂ ਜਾਨਾ ਵਾ।
ਉਹ ਮਾਤਾ, ਕੀ ਸਰਾਣੇ ਰੌਲੀ ਪਾਈ, ਜਾ ਵੀ ਮੈਨੂੰ ਸੌਂ ਲੈਣ ਦੇ।
ਸੌਂ ਲੈਣ ਦੇ? ਆਹ ਕਿਹੜਾ ਵੇਲਾ ਸੌਣ ਦਾ? ਤੈਨੂੰ ਸ਼ਰਮ ਹੈਗੀ ਥੋੜੀ ਬਹੁਤੀ ਕਿ ਨਹੀਂ ਹੈਗੀ? ਉੱਠ ਜਾ, ਚੱਲ ਉੱਠ।
ਉੱਠ ਜਾ।
ਉੱਠ ਜਾ, ਉੱਠ ਜਾ, ਚੱਲ। ਕੋਈ ਸ਼ਰਮ ਨੂੰ ਹੱਥ ਪਾ, ਟੱਬਰਦਾਰੀ ਵਾਲਾ ਵਾ, ਤੈਨੂੰ ਫਿਕਰ ਹੈਗਾ ਕਿ ਨਹੀਂ ਹੈਗਾ? ਕਿੱਡਾ ਗੰਦ ਪਾਇਆ ਵਾ ਇਹਨੇ।
ਉਹ ਸੌਂ ਲੈਣ ਦੇ ਮਾਤਾ।
ਆਪਣੇ ਖਰਚੇ ਚੁੱਕ ਲੈ, ਮੇਰੇ ਸਿਰ ਤੇ ਨਾ ਬੈਠਾ ਰਹਿ ਕਿ ਮਾਂ ਹੀ ਦਊਗੀ ਤੇ ਖਾਣਾ ਵਾ। ਮੈਂ ਤੁਹਾਡੇ ਨਾਲ ਬੈਠੀ ਰਹਿਣਾ ਵਾ? ਉੱਠ ਕੇ ਤੇ ਬੰਦਿਆਂ ਨੂੰ ਆਪਣਾ ਕੰਮ ਧੰਦਾ ਸਾਂਭ ਲੈ ਕੋਈ ਨਾ ਕੋਈ।
ਉਹ ਵੇਖ ਲੈਣਾ ਵਾ, ਜਾ ਮੈਨੂੰ ਨਾ ਖੋਲ ਵੇਖ ਲਾ।
ਕਿਉਂ ਨਾ ਹੋ, ਉੱਠ, ਚੱਲ ਉੱਠ, ਉੱਠ ਜਾ, ਉੱਠ ਜਾ ਬੰਦਿਆਂ ਵਾਂਗੂ। ਤੈਨੂੰ ਮੈਂ ਕਹਿੰਦੀ ਆ, ਸਮਝਾਉਂਦੀ ਆ ਤੈਨੂੰ, ਸਮਝ ਜਾ।
ਕਿੱਥੇ ਉੱਠ ਜਾ, ਵੇਖ ਲੈ, ਮੈਨੂੰ ਸੌਂ ਲੈਣ ਦੇ, ਜਾ ਮਾਤਾ।
ਦਿਨ ਵੇਖ ਬਾਹਰ ਨਿਕਲ ਕੇ, ਮਸਾਂ ਮਸਾਂ ਬੱਚੇ ਵੀ ਸਕੂਲ ਚਲ ਗਏ ਆ।
ਹੁਣ ਮੈਂ ਸਕੂਲੇ ਜਾਵਾਂ?
ਤੇ ਸ਼ਰਮ ਨੂੰ ਹੱਥ ਫੇਰ, ਕੰਮ ਤੇ ਕਰ ਲੈ ਕੋਈ ਨਾ ਕੋਈ।
ਕਰ ਲੈਨੇ ਆ।
ਕਿਹੜਾ ਕਰਨਾ ਵਾ ਤੂੰ? ਮੈਨੂੰ ਪਤਾ ਨਹੀਂ ਕਿਹੜਾ ਦਿਨ ਆਉਣਾ ਜਿੱਦਾਂ ਤੂੰ ਕੰਮ ਕਰਨਾ ਕੋਈ। ਉੱਠ ਜਾ ਬੰਦਿਆਂ ਵਾਂਗੂ, ਉੱਠ ਜਾ, ਉੱਠ, ਉੱਠ, ਉੱਠ। ਤੈਨੂੰ ਸ਼ਰਮ ਹੀ ਹੈ ਨਹੀਂ ਮਾਸਾ ਕਿਤੇ।
ਮੇਰੇ ਲਈ ਦਿਨ ਕਾਹਦਾ ਚੜ੍ਹ ਜਾਂਦਾ, ਮੁਸੀਬਤ ਪੈ ਜਾਂਦੀ ਆ ਤੇ।
ਅੱਛਾ, ਜ਼ਿੰਮੇਵਾਰੀਆਂ ਤੇਰੇ ਸਿਰ ਤੇ, ਤੈਨੂੰ ਪਤਾ ਨਹੀਂ ਕੋਈ ਆਪਣੇ ਟੱਬਰਦਾਰੀ ਦੀ।
ਟੱਬਰਦਾਰੀ ਦਾ ਮੈਂ ਕੀ ਕਰਾਂ, ਨੀਂਦ ਤੇ ਪੂਰੀ ਕਰ ਨਹੀਂ ਦਿੰਦੇ।
ਤੇਰੀ ਕਿਹੜੀ ਨੀਂਦ ਜਿਹੜੀ ਪੂਰੀ ਨਹੀਂ ਹੁੰਦੀ, ਹੈਂ? ਅੱਧੇ ਅੱਧੇ ਦਿਨ ਤੱਕ ਤੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ।
ਜਾ, ਆ ਜਾਨਾ।
ਜਾ, ਆ ਜਾਨਾ ਵਾ, ਆ ਜਾ ਮੇਰੇ ਮਗਰੇ।
ਆ ਜਾਨਾ ਵਾ।
ਆ ਜਾ ਫਿਰ।
ਕੀ ਜ਼ਿੰਮੇਵਾਰੀਆਂ ਸਮਝਾਂ ਯਾਰ, ਜ਼ਿੰਮੇਵਾਰੀਆਂ ਪਾਉਣ ਵਾਲਾ ਕੌਣ ਆ ਮਾਤਾ? ਤੂੰ ਹੀ ਆ। ਉਦੋਂ ਕਹਿੰਦੀ ਵਿਆਹ ਕਰ ਲਾ, ਵਿਆਹ ਕਰ ਲਾ। ਵਿਆਹ ਕਾਹਦਾ, ਮੇਰੇ ਗਲ ਤੇ ਫਾਹਾ ਪਾਤਾ ਵਾ ਤੁਸੀਂ। ਮਸਾਂ ਨੀਂਦ ਆਉਂਦੀ ਓ। ਅਜੇ ਅੱਧਾ ਦਿਨ ਚੜ ਗਿਆ, ਹਲੇ ਕਿੰਨਾ ਟਾਈਮ ਹੋਇਆ? 7:30 ਹੀ ਵੱਜੇ ਆ। ਕੀ ਆ ਯਾਰ ਸਿਆਪਾ, ਕਰਨਾ ਕੀ ਮੈਂ ਦੱਸ? ਕਿਹੜਾ ਮੈਨੂੰ ਕਿੱਡਾ ਤੁਸੀਂ ਜਹਾਜ਼ ਖਿਲਾਰਿਆ ਬਾਹਰ ਵੀ ਬਾਹਰ ਤੋਰ ਦੇਣਾ ਵਾ। ਉਹੋ ਹੀ ਆ ਫੇਰ, ਮੋਟਰ ਤੋਂ ਹੋਇਆ, ਰੋਟੀ ਖਾ ਲਾ, ਮਸਾਂ ਤੇ ਟਾਈਮ ਪਾਸ ਹੁੰਦਾ ਵਾ। ਕੀ ਯਾਰ, ਕੋਈ ਕੰਮ ਹੋਵੇ ਤੇ ਬੰਦਾ ਉਹ ਕਰੇ ਤੇ ਸੌਖਾ ਟਾਈਮ ਪਾਸ ਹੋਵੇ, ਔਖਾ।
ਵੇਖਾਂ ਇਹਨੂੰ ਇਹਦੇ ਘਰ ਜਾ ਕੇ। ਸੁੱਤਾ ਹੋਣਾ ਹੈ ਤਾਂ ਇੰਨੀ ਕੁ ਕਰਤੂਤ ਦਾ ਮਾਲਕ। ਜਦੋਂ ਫੋਨ ਵੀ ਰੀਚਾਰਜ ਵੀ ਨਹੀਂ ਕਰਾ ਸਕਦਾ ਬੰਦਾ, ਫੋਨ ਹੀ ਲਾ ਕੇ ਗੱਲ ਕਰਕੇ ਬਾਹਰ ਹੀ ਸੱਦ ਲੈਂਦਾ। ਅੰਦਰੇ ਹੋਣਾ ਵਾ। ਅੰਦਰ ਜਾਣ ਨੂੰ ਵੀ ਨਹੀਂ ਜੀ ਕਰਦਾ, ਇੱਕ ਚਾਚੀ ਨੇ ਉੱਡ ਕੇ ਪੈਣਾ। ਜਾਣਾ ਤੇ ਫਿਰ ਪੈਣਾ ਹੀ ਹੋਣਾ। ਵੇਖੀ ਜਾਊਗੀ ਫਿਰ ਅੱਜ। ਭਾਬੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਸਾਬੀ ਕਿੱਥੇ ਆ?
ਹਾਂ, ਬਾਥਰੂਮ 'ਚ ਵੜਿਆ।
ਹੁਣੇ ਉੱਠਿਆ ਲੱਗਦਾ।
ਆਹੋ, ਤੇ ਉਹ ਕਿਹੜਾ ਟਾਈਮ ਨਾਲ ਅੱਗੇ ਉੱਠਦਾ ਵਾ।
ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਬੜੇ ਵਧੀਆ।
ਸਾਬੀ ਕਿੱਥੇ ਆ?
ਸਾਬੀ ਇੱਥੇ ਹੀ ਆ, ਕੀ ਕਹਿਣਾ ਸਾਬੀ ਨੂੰ?
ਉਦਾਂ ਹੀ ਮੈਂ ਕਿਹਾ ਭਰਾ ਨੂੰ ਮਿਲ ਕੇ ਆਈਏ।
ਬੜੀ ਭਰਾ ਦੀ ਯਾਦ ਆ ਗਈ ਮਨੇਰੇ ਮਨੇਰੇ।
ਨਹੀਂ ਨਹੀਂ, ਘਰ ਹੀ ਬਾਅਦ ਆਇਆ ਵਾਂ, ਉਦਾਂ ਤੇ ਬਾਹਰ ਤੇ ਮਿਲਦੇ ਰਹੀਦਾ।
ਬੜਾ ਪਿਆਰ ਜਾਗਦਾ ਭਰਾ ਦੇ ਨਾਲ ਤੇਰਾ, ਹੈ ਨਾ ਹੁਣ?
ਹੋਰ?
ਹਾਂ, ਕੰਮ ਨੂੰ ਆਇਆ ਕਿਸੇ ਨੂੰ, ਓਦਾਂ ਤੇ ਨਹੀਂ ਆਇਆ ਤੂੰ?
ਨਹੀਂ ਨਹੀਂ, ਕੰਮ ਨੂੰ ਕੌਣ?
ਹਾਂ।
ਉਦਾਂ ਮੈਂ ਕਿਹਾ ਮਿਲ ਕੇ ਜਾਈਏ, ਮੈਂ ਲੰਘਣ ਡਿਆ ਇਧਰੋਂ, ਮੈਂ ਕਿਹਾ ਮਿਲ ਕੇ ਜਾਨੇ ਭਰਾ ਨੂੰ।
ਹਾਂ, ਭਰਾ ਨੂੰ ਮਨੇਰੇ ਮਿਲਣ ਆ ਜਾਨਾ ਤੂੰ। ਪਤਾ ਕਿਹੜੀਆਂ ਕਰਤੂਤਾਂ ਕਰਕੇ ਤੂੰ ਮਿਲਣ ਆਉਣਾ ਵਾ?
ਮੇਰੀਆਂ ਕਰਤੂਤਾਂ ਨੂੰ ਕੀ ਆਇਆ ਚਾਚੀ?
ਹਾਂ, ਮੈਨੂੰ ਭਲਾ ਭੁਲੇਖਾ ਵਾ? ਤੂੰ ਤੇ ਛੜਾ ਮਲੰਗ, ਨਾ ਵਿਆਹਿਆ ਨਾ ਵਰਿਆ, ਉਹ ਵਿਆਹਿਆ, ਉਹਦੇ ਸਿਰ ਤੇ ਜ਼ਿੰਮੇਵਾਰੀਆਂ, ਉਹਨੂੰ ਕੰਮ ਕਰਨ ਦਿਆ ਕਰ।
ਤੇ ਕੰਮ ਕਰੇ, ਮੈਂ ਕਦੋਂ ਰੋਕਿਆ ਵਾ?
ਹਾਏ, ਤੇਰੇ ਵਰਗੇ ਕਰ ਦਿੰਦੇ ਆ?
ਜਿੰਨਾ ਚਿਰ ਵਿਹਲਾ, ਓਨਾ ਚਿਰ ਤੇ ਮਿਲੇ।
ਅੱਛਾ। ਉਹ ਨਹੀਂ ਵਿਹਲਾ ਹੁੰਦਾ, ਉਹਦੇ ਵੱਲ ਘੱਟ ਹੀ ਗੇੜੀਆਂ ਮਾਰਿਆ ਕਰ।
ਵਿਹਲਾ ਨਹੀਂ ਹੁੰਦਾ, ਉਦਾਂ ਉੱਥੇ ਬੈਠਾ ਹੁੰਦਾ ਥੜੀ ਤੇ।
ਹਾਂ, ਬੈਠਾ ਹੁੰਦਾ, ਫਿਰ ਤੇਰੇ ਵਰਗੇ ਉੱਥੇ ਪਹੁੰਚ ਜਾਂਦੇ ਆ ਨਾ, ਤਾਂ ਕਰਕੇ।
ਮੈਨੂੰ ਤਾਂ ਲੱਗਦਾ ਚਾਚੀ ਤੂੰ ਚਾਹੁੰਦੀ ਨਹੀਂ ਅਸੀਂ ਤਾਏ ਚਾਚੇ ਦੇ ਮੁੰਡੇ ਰਲ ਕੇ ਮਿਲ ਕੇ ਰਹੀਏ।
ਜੇ ਕਰਤੂਤਾਂ ਚੰਗੀਆਂ ਹੋਣ ਨਾ, ਤੇ ਤਾਈਆਂ ਚਾਚੀਆਂ ਕੁਛ ਨਹੀਂ ਕਹਿੰਦੀਆਂ ਕਿ ਨਾ ਮਿਲੋ।
ਅੱਛਾ।
ਜਦੋਂ ਕਰਤੂਤਾਂ ਨਹੀਂ ਚੰਗੀਆਂ। ਉਮਰ ਵੇਖੀ ਆਪਣੀ?
ਠੀਕ ਆ ਮੇਰੀ।
ਹਾਂ, ਕਰਤੂਤਾਂ ਤਾਂ ਵੱਡੀਆਂ ਵੱਡੀਆਂ ਵਾ ਤੇਰੀਆਂ। ਕੋਈ ਸ਼ਰਮ ਨੂੰ ਹੱਥ ਫੇਰ।
ਕੀ ਕੀਤਾ ਮੈਂ ਏਦਾਂ ਦਾ? ਤੁਸੀਂ ਗੱਲਾਂ ਬੜੀਆਂ ਏਦਾਂ ਦੀਆਂ ਕਰਨ ਡੇ।
ਕਰਨੀਆਂ ਆ ਫਿਰ, ਤੇਰੇ ਕੰਮ ਹੀ ਏਦਾਂ ਦੇ। ਬੰਦੇ ਦੇ ਲੱਛਣ ਦੱਸ ਦਿੰਦੇ ਆ ਕਿੱਧਰ ਆਇਆ ਵਾ। ਮੈਂ ਨਿਆਣੀ ਆ ਕਿਹੜੀ? ਮੈਨੂੰ ਨਹੀਂ ਪਤਾ ਹੈਗਾ?
ਤੁਸੀਂ ਤਾਂ ਲੜਨ ਵਾਲੀਆਂ ਗੱਲਾਂ ਕਰਨ ਡੇ ਆ ਤੇ
ਇਹਨੂੰ ਵਿਗਾੜ ਕੇ ਰੱਖਤਾ ਵਾ ਤੂੰ।
ਓਹੋ।
ਆਹ, ਤੂੰ ਆਪਣੇ ਘਰਦਿਆਂ ਦਾ ਵੀ ਸੋਚ ਲਾ, ਕੋਈ ਇਹਦਾ ਸੋਚ ਲਾ। ਕੰਮ ਕਰਿਆ ਕਰ, ਕੋਈ ਇਹ ਵੀ ਵੇਖ ਕੇ ਅਕਲ ਕਰੇ। ਠੀਕ ਆ ਨਾ?
ਕੋਈ ਨੀ।
ਆਹੋ, ਹਾਸਾ ਆਉਂਦਾ ਤੈਨੂੰ, ਕਦੇ ਹਾਸੇ ਆਉਂਦੇ ਤੈਨੂੰ? ਜੁੱਤੀਆਂ ਤੋਂ ਕੱਚਾ ਨਾ ਹੋਵੇ ਤੇ।
ਅਰੇ ਤੂੰ ਤੇ ਲੜਨ ਪੈਣ ਡਈ ਹੁਣ ਬਸ।
ਤੇ ਲੜਨਾ ਨੀ ਗਾ, ਜਿਹੜੀਆਂ ਕੰਮ ਕਰਦੇ ਉਹਨਾਂ ਤੋਂ ਲੜਨਾ ਪੈਂਦਾ ਵਾ, ਆਖਣਾ ਵੀ ਪੈਂਦਾ ਵਾ। ਹਾਂ, ਉਹਦੀਆਂ ਜ਼ਿੰਮੇਵਾਰੀਆਂ ਮੈਂ ਥੋੜੀਆਂ ਲੈਣੀਆਂ ਵਾ। ਤੇ ਉਹ ਤੇ ਘਰੋਂ ਖਾ ਲਈ ਰੋਟੀ ਤੇ ਤੁਰ ਪਿਆ।
ਚਾਚੀ, ਤੂੰ ਤੇ ਮੇਰੇ ਆਉਂਦੇ ਨੂੰ ਸਿਰ ਨੂੰ ਪੈ ਗਈ ਆ। ਮੈਂ ਤਾਂ ਇੱਥੇ ਆਉਣਾ ਵਾ, ਹੋਰ ਕਿੱਥੇ ਜਾਣਾ ਮੈਂ?
ਤੂੰ ਜਿਹੜੇ ਕੰਮ ਨੂੰ ਆਉਂਦਾ ਮੈਨੂੰ ਪਤਾ ਵਾ। ਹਾਂ, ਓਦਾਂ ਤੈਨੂੰ ਕੰਮ
ਓਏ ਨਹੀਂ ਚਾਚੀ, ਤੈਨੂੰ ਹੀ ਲੱਗਦਾ ਵਾ।
ਓ।
ਹਾਂ।
ਕਿੱਧਰ ਆਇਆ ਵਾਂ?
ਤੇਰੇ ਵੱਲ ਹੀ ਆਇਆ ਭਰਾਵਾ। ਨਾ ਤੂੰ ਫੋਨ 'ਚ ਰੀਚਾਰਜ ਕਰਾਉਣਾ, ਨਾ ਤੂੰ ਓਦਾਂ ਟੱਕਰਦਾ ਵਾ।
ਉਹ ਮਾਮਾ, ਹਲੇ ਤੇ ਦਿਨ ਹੀ ਚੜ੍ਹਿਆ, ਮੈਂ ਕਿੱਥੇ ਜਾਣਾ, ਉੱਥੇ ਹੀ ਆਉਣਾ।
ਤੇਰਾ ਚੜ੍ਹਿਆ ਵਾ, ਅੱਧਾ ਦਿਨ ਚੜ੍ਹ ਗਿਆ ਵਾ।
ਦੋਵਾਂ ਨਹੀਂ ਚੜ੍ਹ ਗਏ ਆ, ਹੈਨਾ?
ਓਏ ਆਹੋ ਮਾਤਾ, ਚੱਲ।
ਅੱਗੇ ਨੀ ਉੱਠ ਕੇ ਰਾਜੀ, ਜਿਹਦੇ ਦੁਆਲੇ ਤੂੰ ਆਣ ਕੇ ਬੈਠਾ ਬਹਿੰਦਾ ਵਾ, ਇਹ ਅੱਗੇ ਨੀ ਤੁਰਦਾ ਨਾਲ ਲੈਂਦਾ।
ਚੱਲ ਚਾਚੀ, ਇਸੇ ਬਹਾਨੇ ਉੱਠ
ਛੱਡ ਪਰਾਂ ਮਾਤਾ।
ਤੂੰ ਛੱਡ ਪਰਾਂ।
ਚੱਲੀਏ ਫਿਰ।
ਬਸ ਚੱਲੀਏ, ਚੱਲ ਕੇ।
ਲਾਉਂਦਾ ਕਿਤੇ। ਖਾ ਕੇ ਰੋਟੀ ਤੇ ਪੈ ਗਿਆ ਲੰਮਾ, ਤਾਣੀ ਤਾਣ ਕੇ ਸੌਂ ਜਾਂਦਾ ਵਾ, ਉਧਰੋਂ ਤੂੰ ਆ ਜਾਨਾ ਵਾ ਇਹਨੂੰ ਵਿਗਾੜਨ ਲਈ।
ਪੱਖੇ ਥੱਲੇ ਬਹਿ ਚੱਲ ਚਾਚੀ, ਠੰਡੀ ਹੋ ਤੂੰ।
ਤੂੰ ਤੇ ਸਾਡਾ ਘਰ ਹੀ ਖਰਾਬ ਕਰਕੇ ਰੱਖ ਦਿੱਤਾ ਵਾ, ਇਹਨੂੰ ਕੰਮ ਹੀ ਨਹੀਂ ਕੋਈ।
ਕੀ ਖਵਾ ਦਿੰਦੇ ਭਰਾਵਾ ਇਹਨੂੰ ਸਵੇਰੇ ਸਵੇਰੇ?
ਉਹ ਖਵਾਉਣਾ ਕੀ ਮਾਮਾ, ਤੂੰ ਵੀ ਹਿਸਾਬ ਨਾਲ ਦੱਸ, ਸਵੇਰੇ ਸਵੇਰੇ ਤੂੰ ਆ ਗਿਆ।
ਮੈਂ ਤੇ ਭਾਬੀ ਨੂੰ
ਚਾਹ ਨਹੀਂ ਪੀਤੀ ਹਲੇ ਮੈਂ, ਤੇ ਤੂੰ ਮਾਮਾ ਗਾਲਾਂ ਪਵਾ ਦੀਆਂ।
ਇਹ ਤੇ ਐਂ ਜਿੱਦਾਂ ਲਿਖ ਕੇ ਲਿਆਈ ਹੁੰਦੀ ਅੰਦਰੋਂ, ਇਹ ਤੇ ਚੁੱਪ ਹੀ ਨਹੀਂ ਹੋਈ, ਮੈਨੂੰ ਤੇ ਗੱਲ ਨਾ ਆਵੇ ਕੋਈ।
ਤੇ ਫੇਰ ਉਹਨੂੰ ਪਤਾ ਹੀ ਆ ਸਾਰਾ ਤੇ ਪਿੰਡ ਸਾਡੇ ਬਾਰੇ ਗੱਲਾਂ ਕਰਨ ਡਿਆ ਵਾ, ਤੇ ਤੂੰ ਕੀ ਸਵੇਰੇ ਸਵੇਰੇ ਦੱਸ, ਉੱਥੇ ਚੱਲ ਜਾਣਾ ਸਿੱਧਾ, ਮੈਂ ਵੀ ਆ ਹੀ ਜਾਣਾ
ਮੈਨੂੰ ਕੀ ਪਤਾ ਤੂੰ ਆਉਣਾ ਕਿ ਨਹੀਂ ਆਉਣਾ।
ਉਹ ਜਾ ਹੁਣ, ਮੈਂ ਆਉਣਾ ਵਾਂ ਫੇਰ। ਆਹੋ। ਜਾ, ਆਉਣਾ ਮੈਂ।
ਆ ਜੀਂ ਟਾਈਮ ਨਾਲ ਹੁਣ ਫੇਰ, ਰੀ ਫੋਨ ਤੇਰਾ ਲੱਗਦਾ ਨਹੀਂ।
ਹੁਣ ਨਾ ਭਰਾਵਾ ਤੂੰ ਆਈਂ, ਹੁਣ ਛਿੱਤਰ ਵਰ ਜਾਣੀ ਓ ਸਾਨੂੰ, ਮੈਂ ਤੈਨੂੰ ਦੱਸਾਂ।
ਵੇਖ ਲਾ ਫਿਰ, ਮਰਜ਼ੀ ਓ ਤੇਰੀ।
ਉਹ ਮਰਜ਼ੀ ਕੀ, ਆਉਣਾ ਵਾਂ ਭਰਾਵਾ, ਜਾ।
ਚੱਲ ਠੀਕ ਆ ਫਿਰ, ਮੈਂ ਚੱਲਾਂ ਈ।
ਜਾ ਕੇ ਮੈਂ ਚਾਬੀ ਦੇ ਕੇ ਸਟਾਰਟ ਕਰਕੇ ਧੱਕਾ ਮਾਰ ਕੇ ਘਰ ਆਵਾਂ ਤੈਨੂੰ।
ਚਾਬੀ ਤੇ ਦਿਲ ਚ ਦੇਣ ਵਾਲੀ, ਅੱਖਾਂ ਖੁੱਲਣ ਨਹੀਂ ਡਈਆਂ ਤੇਰੀਆਂ। ਓ ਜਾ, ਮੂੰਹ ਤੇ ਪਾਣੀ ਪੂਣੀ ਮਾਰ, ਤੈਨੂੰ ਹੋਸ਼ ਆਵੇ। ਚੰਗਾ, ਚੱਲਾਂ ਈ ਮੈਂ ਫਿਰ। ਓਕੇ। ਆ ਜੀਂ ਉੱਥੇ ਟਾਈਮ ਨਾਲ।
ਹਾਂ, ਸਵੇਰੇ ਸਵੇਰੇ ਆ ਗਿਆ ਸਾਡੇ ਘਰ ਕਲੇਸ਼ ਪਾਉਣ ਨੂੰ। ਹੁਣ ਮਾਤਾ ਨੇ ਗੱਲ ਨਹੀਂ ਛੱਡਣੀ ਵੀ ਇਹ ਕਿੱਧਰ ਆ ਗਿਆ ਤੇਰੇ ਵੱਲ ਸਵੇਰੇ ਸਵੇਰੇ। ਮੈਂ ਕੀ ਕਰਾਂ, ਅੰਦਰ ਕੀ ਜਾਵਾਂ ਦੱਸ, ਹਲੇ ਤੇ ਚਾਹ ਵੀ ਨਹੀਂ ਪੀਤੀ। ਐਵੇਂ ਨਾ ਸਵੇਰ ਚੜ੍ਹਦਾ ਤੇ ਗਾਲਾਂ ਤੋਂ ਹੀ ਸ਼ੁਰੂਆਤ ਹੁੰਦੀ ਆ। ਚੱਲ ਵੇਖਦਾ।
ਵੇਖ ਲਾ ਚਾਚੀ ਦੀ ਗੱਲ, ਮੈਂ ਤੇ ਅੱਗੇ ਹੌਸਲਾ ਜਿਹਾ ਰੱਖ ਕੇ ਗਿਆ, ਪਤਾ ਨੀ ਕਿੱਦਾਂ ਪੈ ਗਈ ਜਾਂਦੇ ਨੂੰ। ਇਹ ਤੇ ਅੱਗੇ ਨਹੀਂ ਬਾਹਰ ਨਿਕਲਦਾ। ਹੁਣ ਇਹਦੇ ਪਤਾ ਨੀ ਕੀ ਨਿੰਮ ਖਾਂਦੀ, ਇਹ ਵੀ ਉੱਠ ਕੇ ਲੱਗਦਾ ਕੌੜੀ ਬੜੀ ਰਹਿੰਦੀ ਆ। ਤੇ ਹੁਣ ਵੇਖੀਂ ਇਹਨੇ ਆਪਣੀ ਮਾਂ ਦੇ ਡਰ ਤੋਂ ਹੀ ਨਹੀਂ ਆਉਣਾ। ਵੇਖਦੇ ਆਂ ਕੀ ਬਣਦਾ ਹੁਣ ਉੱਥੇ ਪਹਿਲਾਂ ਜਾ ਕੇ।
ਸੁੱਖ, ਓ ਯਾਰ ਲਿਆ ਦੇ ਚਾਹ। ਸੁੱਖ, ਓ ਯਾਰ ਘੁੱਟ ਚਾਹ ਲਿਆਈਂ।
ਕੀ ਗੱਲ ਆ?
ਮੰਮੀ, ਚਾਹ ਲਿਆ ਦਵਾਂ ਘੁੱਟ ਉਹਨੂੰ, ਸੁੱਖ ਨੂੰ ਕਹਿ ਦੋ ਨਹੀਂ ਤੇ।
ਅੱਛਾ, ਜਿਹੜਾ ਹੁਣ ਆਇਆ ਤੈਨੂੰ ਚਾਹ ਨੀ ਪਿਆਲ ਕੇ ਗਿਆ? ਉਹ ਕਿੱਧਰ ਆਇਆ ਸੀ?
ਉਹ ਕੰਮ ਹੀ ਆਇਆ ਸੀ।
ਕਿਹੜੇ ਕੰਮ ਆਇਆ ਸੀ, ਦੱਸ ਨਾ ਮੈਨੂੰ।
ਕੰਮ ਸਾਰੇ ਦੱਸਣ ਵਾਲੇ ਹੀ ਥੋੜੀ ਹੁੰਦੇ ਆ।
ਅੱਛਾ, ਐਡਾ ਕਿਹੜਾ ਪਰਦੇ ਵਾਲਾ ਆ ਗਿਆ ਜਿਹੜਾ ਦੱਸਣਾ ਨੀ ਮਾਂ ਨੂੰ?
ਉਹ ਆਇਆ ਸੀਗਾ, ਚੱਲ ਗਿਆ ਵਾ, ਬਸ ਦੱਸ ਗਿਆ ਮੈਨੂੰ ਜਿਹੜਾ ਕੰਮ ਸੀ।
ਅੱਛਾ, ਦੱਸ ਗਿਆ, ਮੈਨੂੰ ਦੀਦਾ ਜਿਹੜਾ ਕੰਮ ਸੀ। ਉਹਦੀ ਬਹਿਣੀ ਛੱਡ ਦੇ, ਛੱਡ ਦੇ ਉਹਦੀ ਬਹਿਣੀ, ਚੰਗਾ ਰਹੇਗਾ ਈ।
ਕਿਉਂ, ਉਹ ਕੀ ਕਹਿੰਦਾ ਵਾ?
ਮੈਨੂੰ ਸਭ ਪਤਾ ਵਾ, ਠੀਕ ਆ ਨਾ?
ਉਹ ਚੰਗਾ ਭਲਾ ਹੈਗਾ ਮੰਮੀ, ਚਾਚੇ ਤਾਏ ਦੇ ਮੁੰਡੇ ਆ ਆਪਾਂ।
ਹਾਂ।
ਦੱਸ, ਐਵੇਂ ਜਾਣ ਕੇ ਤੁਸੀਂ ਕਹਿੰਦੇ ਰਹਿੰਦੇ ਜੇ।
ਹੋਰ ਵੀ ਹੈਗੇ ਚਾਚੇ ਤਾਏ ਦੇ ਕਿ ਕੱਲਾ ਲਾਡਲਾ ਵਾ ਜਿਹਦੇ ਨਾਲ ਤੇਰੀ ਬਹਿਣੀ ਖਲੋਣੀ ਐਡੀ ਆ?
ਹੈਗੇ ਆ, ਬਾਕੀ ਦੇ ਸਾਰੇ ਅੰਦਰ ਬਾਹਰ ਗਏ ਆ, ਹੁਣ ਇਹੋ ਇੱਥੇ ਆ।
ਅੱਛਾ, ਇਹ ਜਿਹੜੀਆਂ ਕਰਤੂਤਾਂ ਕਰਦਾ ਇਹ ਮੈਨੂੰ ਸਾਰੀਆਂ ਪਤਾ ਵਾ।
ਉਹ ਚੱਲ ਪਤਾ ਵਾ ਤੇ ਠੀਕ ਆ ਫਿਰ। ਆਹੋ, ਆਪਾਂ ਕੀ ਸਫਾਈਆਂ ਦੇਣੀਆਂ, ਜਦੋਂ ਘਰੋਂ ਹੀ ਸਾਨੂੰ ਮਾੜੀਆਂ ਚੰਗੀਆਂ ਗੱਲਾਂ ਮਿਲਦੀਆਂ, ਲੋਕਾਂ ਨੇ ਤੇ ਫੇਰ ਕਰਨੀਆਂ ਹੀ ਆ।
ਜੇ ਮਾੜੇ ਕੰਮ ਕਰੀਏ ਨਾ ਤੇ ਲੋਕੀ ਗੱਲਾਂ ਕਰਦੇ, ਜੇ ਮਿਹਨਤ ਕਰੀਏ ਤਾਂ ਲੋਕੀ ਗੱਲਾਂ ਨਹੀਂ ਕਰਦੇ। ਕਹਿੰਦੇ ਫਲਾਣੇ ਦਾ ਪੁੱਤ ਕਿੰਨਾ ਕੰਮ ਕਰਦਾ, ਆਪਣੇ ਘਰ ਨੂੰ ਸਿਆਣਾ। ਐ ਥੋੜਾ ਇੱਥੋਂ ਉੱਠੇ ਢਾਣੀ ਤੋਂ ਉੱਥੇ ਜਾ ਕੇ ਬਹਿ ਗਏ ਬਾਹਰ ਨਿਕਲ ਕੇ।
ਮੰਮੀ, ਮੈਨੂੰ ਇਹ ਦੱਸੋ, ਤੁਸੀਂ ਵੀਰ ਨੂੰ ਕਿਉਂ ਬਾਹਰ ਭੇਜਿਆ? ਪੈਸੇ ਲਾ ਕੇ ਹੀ ਭੇਜਿਆ ਨਾ ਨਾਲੇ?
ਆਹੋ।
ਕੰਮ ਕਰਨ ਨੂੰ ਭੇਜਿਆ ਤੇ ਪੈਸੇ ਲਾਏ ਆ ਨਾ?
ਹਾਂ।
ਤੇ ਮੈਂ ਤੇ ਇਹੋ ਗੱਲ ਕਹਿਣਾ, ਮੇਰੇ ਤੇ ਵੀ ਲਾਓ ਪੈਸੇ।
ਤੈਨੂੰ ਕਿਹੜਾ ਨਹੀਂ ਘੱਲਿਆ? ਤੈਨੂੰ ਘੱਲਿਆ ਕਿੰਨਾ ਆ ਸਾਲ ਪਿੱਛੋਂ?
ਉਹ
ਪੈਸੇ ਵੀ ਨਹੀਂ ਪੂਰੇ ਹੋਏ ਤੇ ਘਰ ਆਣ ਕੇ ਬਹਿ ਗਿਆ ਹਾਂ।
ਉਹ ਮੰਮੀ, ਘੱਲਿਆ ਤੇ ਹੈਗਾ, ਠੀਕ ਆ।
ਹਾਂ।
ਪਰ ਨਹੀਂ ਉੱਥੇ ਗੱਲ ਬਣੀ, ਕੰਮ ਕਿਦਾਂ ਦਾ ਸੀ, ਧੁੱਪੇ ਐਵੇਂ ਸੜਦੇ ਰਹੋ।
ਬਾਕੀ ਦੁਨੀਆ ਨੀ ਉੱਥੇ ਕਰਦੀ? ਤੇਰੇ ਨਾਲ ਦੇ ਕਿੱਦਾਂ ਟਿਕੇ ਰਹੇ ਉੱਥੇ? ਤੈਨੂੰ ਜ਼ਿਆਦਾ ਧੁੱਪ ਪੈਂਦੀ ਸੀ, ਹੈਂ? ਜਦੋਂ ਕੰਮ ਕਰਨਾ ਹੀ ਨਹੀਂ, ਨਾ ਇੱਥੇ ਕਰਨਾ ਨਾ ਬਾਹਰ ਕਰਨਾ, ਤੈਨੂੰ ਕਿੱਥੇ ਭੇਜਦਾ ਮੈਂ? ਪੈਸੇ ਖਰਾਬ ਕਰ ਲੈ ਹਨਾ ਤੈਨੂੰ ਭੇਜ ਕੇ।
ਮੰਮੀ, ਕਿਤੇ ਚੰਗੇ ਮੁਲਕ ਭੇਜ ਦੋ, ਹਾਂ, ਯੂਰਪ ਯਾਰਪ ਭੇਜ ਦੋ, ਠੰਡੇ ਮੁਲਕ ਕਿਤੇ।
ਹਾਂ, ਤੈਨੂੰ ਪੰਡ ਲਾ ਕੇ ਠੰਡੇ ਮੁਲਕ ਘੱਲ ਦਈਏ ਤੇ ਤੂੰ ਸੁੱਤਾ ਰਹਿ ਠੰਡੇ ਥਾਂ ਤੇ ਅਸੀਂ ਪੈਸੇ ਡਿੱਕੀਏ, ਅਸੀਂ ਲੋਕਾਂ ਦੇ ਕਰਜ਼ਾਈ ਬਣ ਜਾਈਏ ਇੱਥੇ, ਹਨਾ?
ਉਹ ਇਦਾਂ ਥੋੜੀ ਹੁੰਦਾ ਵਾ।
ਆਪਣੀਆਂ ਕਰਤੂਤਾਂ ਸੁਧਾਰ ਲਾ, ਟੱਬਰਦਾਰੀ ਵਾਲਾ ਵਾ।
ਉਹ ਜੇ ਮੈਂ ਬਾਹਰ ਜਾਊਂਗਾ ਤੇ ਮੈਨੂੰ ਵੀ ਟੈਨਸ਼ਨ ਹੋਣੀ ਵੀ ਕੰਮ ਕਰਨਾ ਵਾ।
ਇੱਥੇ ਤੈਨੂੰ ਨੀ ਟੈਨਸ਼ਨ? ਇੱਥੇ ਨੀ ਟੱਬਰ ਦਿਖਦਾ, ਇਹ ਮਾਂ ਨੂੰ ਟੈਨਸ਼ਨ ਵਾ।
ਜਾਂ ਚਾਹ ਘੁੱਟ ਲਿਆ ਦੇ ਫਿਰ।
ਕਿੱਥੇ ਜਾਣਾ ਚਾਹ ਪੀ ਕੇ ਤਾਂ ਦੱਸ ਦੇ ਮੈਨੂੰ। ਪਹਿਲਾਂ ਮੈਨੂੰ ਦੱਸ ਦੇ ਕਿੱਥੇ ਜਾਣਾ ਚਾਹ ਪੀ ਕੇ?
ਕਿਤੇ ਨਹੀਂ ਜਾਣਾ ਕਿ।
ਹਾਂ।
ਜਾਣਾ ਮੋਟਰ ਤੇ, ਹੁਣ ਜਾ ਕੇ ਫੇਰਾ ਮਾਰ ਕੇ ਤੇ ਬਾਅਦ ਚ ਫਿਰ ਘਰ ਆ ਜਾਊਂਗਾ, ਹੋਰ ਕੀ ਆ।
ਕੰਮ ਅੱਜ ਮੋਟਰ ਤੇ ਤੈਨੂੰ?
ਮੰਮੀ, ਪਨੀਰੀ ਕਿੰਨੇ ਦਿਨਾਂ ਦੀ ਲਾਈ ਆ, 4 ਦਿਨ ਹੋ ਗਏ, ਪਾਣੀ ਨਹੀਂ ਛੱਡਿਆ, ਅੱਜ ਬੱਤੀ ਆਉਣ ਡਈ ਆ।
ਚੇਤਾ ਭੁੱਲ ਜਾਂਦਾ ਤੈਨੂੰ? ਅਜੇ ਤਾਂ ਕੱਲ ਕਹਿੰਦਾ ਮੈਂ ਪਾਣੀ ਲਾ ਕੇ ਆਇਆ ਵਾਂ। ਬਹਾਨੇ ਨਾ ਬਹੁਤੇ ਮਾਰ, ਇਹ ਦੱਸ ਕੀ ਚੱਲਿਆ ਕਿੱਥੇ?
ਕਿਤੇ ਨਹੀਂ ਮੰਮੀ ਜਾਣਾ। ਹਾਂ। ਐਵੇਂ ਹੀ ਦੱਸ, ਜੇ ਮੈਂ ਸੁੱਤਾ ਸੀ, ਸੁੱਤਾ ਨਹੀਂ ਰਹਿਣ ਦੇਣਾ, ਤੂੰ ਲੰਮੇ ਪਿਆ ਵਾਂ, ਤੂੰ ਕੋਈ ਕੰਮ ਕਾਰ ਕਰ ਲਾ। ਜੇ ਮੈਂ ਕਹਿੰਦਾ ਮੈਂ ਚਾਹ ਲਿਆ ਦੋ, ਮੈਂ ਬਾਹਰ ਜਾਣਾ ਵਾਂ, ਹੁਣ ਤੂੰ ਕਿੱਧਰ ਜਾਣਾ ਵਾ? ਫੇਰ ਸੁੱਤਾ ਹੀ ਰਹਿਣ ਦਿੰਦੇ।
ਉਸ ਟਾਈਮ ਸੌਂਦਾ ਵਾ ਵੇ, ਪਾਸਾ ਪਾਸਾ ਬੱਚੇ ਉੱਠ ਜਾਂਦੇ ਉਸ ਟਾਈਮ ਤੇ। ਤੂੰ ਤੇ ਬੁੱਢ ਭਲੇੜਾ, ਤੈਨੂੰ ਸ਼ਰਮ ਨਹੀਂ ਹੈਗੀ?
ਹੈਂ?
ਮੰਮੀ ਨਿਆਣਿਆਂ ਵਾਂਗੂ ਗਾਲਾਂ ਕੱਢਦੀ ਮੈਨੂੰ, ਕੀ ਆ, ਮੈਂ ਨਿਆਣਾ ਵਾਂ?
ਤੇ ਫਿਰ ਨਿਆਣਾ ਵਾ ਤੇ ਸਿਆਣਿਆਂ ਵਾਲੀਆਂ ਗੱਲਾਂ ਕਰ ਲਾ, ਕੋਈ ਸ਼ਰਮ ਨੂੰ ਹੱਥ ਫੇਰ ਲਾ।
ਫੇਰਿਆ ਵਾ, ਜਾ ਯਾਰ।
ਹਾਂ, ਐਡਾ ਦਿਮਾਗ ਮੋਟਾ ਨਹੀਂ ਕਿ ਧੀ ਪੁੱਤ ਦਾ ਹੋਣਾ ਚਾਹੀਦਾ ਜਿੰਨਾ ਤੇਰਾ ਵਾ।
ਗਾਲਾਂ ਕੱਢ ਕੱਢ ਕੇ ਮੋਟਾ ਕਰਤਾ, ਚੰਗਾ ਭਲਾ ਸੀ।
ਅੱਛਾ, ਬਹੁਤ ਚੰਗਾ ਭਲਾ ਸੀ, ਮੈਨੂੰ ਤਾਂ ਦਿਸਿਆ ਨਹੀਂ।
ਮਾਤਾ, ਮੇਰੀ ਗੱਲ ਸੁਣ ਲੈ, ਮੈਂ ਕੋਈ ਖਾ ਖੂ ਕੇ ਮਰ ਗਿਆ ਨਾ, ਮੈਂ ਨਾਂ ਤੇਰਾ ਲਾਉਣਾ ਈ ਵੇਖੀਂ।
ਅੱਛਾ, ਇਹ ਡਰਾਵਾ ਵੇਖ, ਡਰਾਵਾ ਕਿੱਡਾ ਮੈਨੂੰ। ਨਾ ਕੰਮ ਕਰਨ ਦੇ ਬਹਾਨੇ ਵੇਖ ਡਰਾਵਾ। ਬਹੁਤ ਸੋਹਣੀਆਂ ਕਰਤੂਤਾਂ ਤੇਰੀਆਂ। ਇਹ ਡਰਾਵਾ ਰਹਿ ਗਿਆ ਸੀ ਦੇਣ ਵਾਲਾ ਤੇਰਾ, ਹੈਨਾ?
ਜਾ ਵੇਲਾ, ਚਾਹ ਨਹੀਂ ਦੇਣੀ, ਪਾਣੀ ਲਿਆ ਦੇ ਘੁੱਟ ਭਰਾਵਾ। ਆਹੋ, ਐਵੇਂ ਹੀ ਗਾਲਾਂ ਕੱਢਣ ਨੂੰ ਕਿੱਡੀ ਸ਼ੇਰ ਆ। ਐਵੇਂ ਹੀ ਚਾਹ ਪਾਣੀ ਤੋਂ ਇੰਨੀ ਰੌਲੀ ਪੈਣ ਡਈ ਹੈ, ਜੇ ਮੈਂ ਰੋਟੀ ਮੰਗ ਲਈ ਨਾ ਤੇ ਮੈਨੂੰ ਤੇ ਟੁਕੜੇ ਟੁਕੜੇ ਕਰ ਦੇਣੇ ਇਹਨੇ, ਵੇਖੀਂ। ਹੈ ਨਹੀਂ ਜੀਣ ਜੋਗਾ ਮੈਂ।